ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਰੇ ਦੇ ਕਮਰੇ ਦਾ ਬਲਬ ਨਹੀਂ ਸੀ ਚੱਲ ਰਿਹਾ। ਸ਼ਾਇਦ ਬਲਬ ਵਾਲਾ ਆਊਟਲੈਟ ਖਰਾਬ ਸੀ। ਬੀਰਾ ਨਵਾਂ ਬਲਬ ਵੀ ਲੈ ਕੇ ਆਇਆ, ਪਰ ਬਲਬ ਜਗਦਾ ਹੀ ਨਹੀਂ ਸੀ। ਉਸਨੇ ਆਪਣੇ ਇੱਕ ਦੋਸਤ, ਜੋ ਬਿਜਲੀ ਦਾ ਕੰਮ ਜਾਣਦਾ ਸੀ, ਉਸ ਨੂੰ ਸੱਦਿਆ। ਇਹ ਦੋਸਤ ਬਹੁਤ ਗੁਰਮੁਖ ਸੀ। ਗੁਰਮੁਖ ਦੋਸਤ ਜਦੋਂ ਬਲਬ ਵਾਲਾ ਆਊਟਲੈਟ ਠੀਕ ਕਰ ਰਿਹਾ ਸੀ ਤਾਂ ਬੀਰਾ ਗੱਲਾਂ ਕਰਨ ਲੱਗ ਪਿਆ ਕਿ ਯਾਰ, ਪਤਾ ਨਹੀਂ ਰੱਬ ਹੈ ਵੀ ਕਿ ਨਹੀਂ। ਮੈਂ ਪਾਠ ਵੀ ਕਰਦਾ ਹਾਂ, ਗੁਰਦੁਆਰੇ ਵੀ ਜਾਂਦਾ ਹਾਂ, ਪਰ ਮੇਰੇ ਮਨ ਨੂੰ ਸ਼ਾਂਤੀ ਨਹੀਂ ਹੈ ਅਤੇ ਮੇਰੀਆਂ ਮੁੱਢਲੀਆਂ ਇੱਛਾਵਾਂ ਵੀ ਪੂਰੀਆਂ ਨਹੀਂ ਹੋ ਰਹੀਆਂ। ਸਮਝ ਨਹੀਂ ਆਉਂਦੀ ਕਿ ਮੈਂ ਕੀ ਕਰਾਂ। ਲੱਗਦਾ ਇੱਦਾਂ ਹੈ ਕਿ ਗੁਰਬਾਣੀ ਅੱਜ ਕੱਲ੍ਹ ਕੰਮ ਕਰਨੋਂ ਹਟ ਗਈ ਹੈ ਅਤੇ ਉਹ ਪੁਰਾਣੇ ਲੋਕ ਹੀ ਸਨ ਜਿਨ੍ਹਾਂ ਤੇ ਗੁਰਬਾਣੀ ਰਾਹੀਂ ਕਿਰਪਾ ਹੋਈ ਸੀ। ਇਸ ਕਲਯੁਗ ਵਿੱਚ ਗੁਰਬਾਣੀ ਵੀ ਅਸਰ ਗਵਾ ਚੁੱਕੀ ਹੈ। ਗੁਰਮੁਖ ਦੋਸਤ ਕਾਫੀ ਸੂਝਵਾਨ ਸੀ, ਪਰ ਉਹ ਚੁੱਪ ਕੀਤਾ ਰਿਹਾ ਕਿਉਂਕਿ ਉਹ ਜਾਣਦਾ ਸੀ ਕਿ ਬੀਰਾ ਅੜਬ ਬੰਦਾ ਹੈ, ਉਸ ਨੂੰ ਗੁਰਮਤਿ ਦੀ ਵਿਚਾਰ ਘੱਟ ਹੀ ਸਮਝ ਆਉਂਦੀ ਹੈ। ਕੁਝ ਸਮਾਂ ਮੱਥਾ ਮਾਰਨ ਤੋਂ ਬਾਅਦ ਗੁਰਮੁਖ ਦੋਸਤ ਕਹਿਣ ਲੱਗਿਆ ਕਿ ਉਸ ਦੇ ਕਮਰੇ ਦਾ ਬਲਬ ਠੀਕ ਨਹੀਂ ਹੋਣਾ। ਬੀਰਾ ਹੈਰਾਨ ਹੋ ਕੇ ਕਹਿਣ ਲੱਗਿਆ, ਕਿਉਂ ਠੀਕ ਨਹੀਂ ਹੋਣਾ? ਤਾਂ ਗੁਰਮੁਖ ਨੇ ਕਿਹਾ ਕਿ ਸਰਕਾਰਾਂ ਨੇ ਪਾਣੀ ਵਿੱਚੋਂ ਬਿਜਲੀ ਕੱਢ-ਕੱਢ ਕੇ ਪਾਣੀ ਦਾ ਨਾਸ ਮਾਰ ਦਿੱਤਾ ਹੈ, ਜਿਸ ਕਾਰਨ ਹੁਣ ਪਾਣੀ ਵਿੱਚੋਂ ਜੋ ਬਿਜਲੀ ਨਿਕਲਦੀ ਹੈ ਉਸ ਦਾ ਅਸਰ ਘਟ ਗਿਆ ਹੈ। ਇਸ ਕਰਕੇ ਹੁਣ ਬਹੁਤ ਲੋਕਾਂ ਦੇ ਬਲਬ ਜਗਣੇ ਬੰਦ ਹੋ ਗਏ ਹਨ। ਇਸ ਕਰਕੇ ਬਿਹਤਰ ਗੱਲ ਇਹ ਹੈ ਕਿ ਤੂੰ ਭਾਈ ਮਿੱਟੀ ਦੇ ਤੇਲ ਵਾਲਾ ਲਾਲਟੈਨ ਲੈ ਲਾ। ਬੀਰਾ ਹੱਸ ਪਿਆ ਅਤੇ ਕਹਿਣ ਲੱਗਿਆ ਕਿ ਕਿਉਂ ਮਖੌਲ ਕਰਦਾ ਹੈ ਯਾਰ, ਕਦੇ ਬਿਜਲੀ ਵੀ ਮੁੱਕ ਸਕਦੀ ਹੈ ਅਤੇ ਕਦੇ ਬਿਜਲੀ ਦਾ ਅਸਰ ਵੀ ਮੁੱਕ ਸਕਦਾ ਹੈ। ਗੁਰਮੁਖ ਕਹਿਣ ਲੱਗਿਆ ਕਿ ਜੇ ਗੁਰਬਾਣੀ ਦਾ ਅਸਰ ਮੁੱਕ ਸਕਦਾ ਹੈ ਤਾਂ ਬਿਜਲੀ ਦਾ ਕਿਉਂ ਨਹੀਂ ਮੁੱਕ ਸਕਦਾ? ਬੀਰਾ ਇਹ ਜਵਾਬ ਸੁਣ ਕੇ ਬੌਂਦਲ ਗਿਆ ਅਤੇ ਖਿਝ ਕੇ ਕਹਿਣ ਲੱਗਿਆ, ਗੁਰਬਾਣੀ ਦੀ ਗੱਲ ਹੋਰ ਹੈ ਅਤੇ ਬਿਜਲੀ ਦੀ ਗੱਲ ਹੋਰ ਹੈ। ਗੁਰਮੁਖ ਕਹਿਣ ਲੱਗਿਆ, ਹੋਰ ਗੱਲ ਕਿਉਂ ਹੈ? ਬੀਰੇ ਨੂੰ ਇੱਕਦਮ ਕੋਈ ਜਵਾਬ ਨਾ ਫੁਰਿਆ, ਜਿਸ ਕਰਕੇ ਉਹ ਚੁੱਪ ਕਰ ਰਿਹਾ ਅਤੇ ਸੋਚੀਂ ਪੈ ਗਿਆ। ਗੁਰਮੁਖ ਨੇ ਲੋਹਾ ਗਰਮ ਦੇਖ ਕੇ ਪਿਆਰ ਨਾਲ ਸਮਝਾਇਆ ਕਿ ਬੀਰਿਆ, ਅੱਜ ਤੱਕ ਕਿਸੇ ਇਲੈਕਟ੍ਰੀਸ਼ਨ ਪਾਸੋਂ ਕਿਸੇ ਬਿਜਲੀ ਦੀ ਸਮੱਸਿਆ ਸਮੇਂ ਇਹ ਕਦੇ ਨਹੀਂ ਸੁਣਿਆ ਕਿ ਬਿਜਲੀ ਨੇ ਕੰਮ ਕਰਨਾ ਬੰਦ ਕਰ ਦਿੱਤਾ ਹੈ। ਉਹ ਹਮੇਸ਼ਾ ਆਪਣੇ ਕੰਮ ਵਿੱਚ ਫਰਕ ਸਮਝਦਾ ਹੈ, ਪਰ ਬਿਜਲੀ ਤੇ ਸ਼ੰਕਾ ਨਹੀਂ ਕਰਦਾ। ਉਹ ਇਹ ਮੰਨ ਸਕਦਾ ਹੈ ਕਿ ਤਾਰ ਵਿੱਚ ਨੁਕਸ ਹੋ ਸਕਦਾ ਹੈ ਜਾਂ ਬਲਬ ਵਿੱਚ ਨੁਕਸ ਹੋ ਸਕਦਾ ਹੈ ਜਾਂ ਤਾਰਾਂ ਜੋੜਨ ਵਿੱਚ ਫਰਕ ਹੋ ਸਕਦਾ ਹੈ ਜਾਂ ਹੋਰ ਕੋਈ ਟੈਕਨੀਕਲ ਪ੍ਰੋਬਲਮ ਹੋ ਸਕਦੀ ਹੈ, ਪਰ ਉਹ ਇਹ ਕਦੇ ਨਹੀਂ ਸੋਚਦਾ ਕਿ ਹੁਣ ਬਿਜਲੀ ਨੇ ਆਪਣਾ ਸੁਭਾਅ ਬਦਲ ਲਿਆ ਹੈ ਅਤੇ ਬਲਬ ਜਗਾਉਣੇ ਬੰਦ ਕਰ ਦਿੱਤੇ ਹਨ।
ਪਰ ਪਤਾ ਨਹੀਂ ਅੱਜ ਕੱਲ੍ਹ ਦੇ ਸਿੱਖਾਂ ਨੂੰ ਕੀ ਹੋ ਗਿਆ ਹੈ ਕਿ ਜੇ ਉਹਨਾਂ ਤੋਂ ਕੋਈ ਧਾਰਮਿਕ ਕਾਰਜ ਨਾ ਹੋਵੇ ਤਾਂ ਉਹ ਹਮੇਸ਼ਾ ਆਪਣੇ ਆਪ ਨੂੰ ਬਰੀ ਉਲ ਜ਼ਿੰਮਾ, ਭਾਵ ਆਪਣੇ ਆਪ ਨੂੰ ਤਾਂ ਬੇਕਸੂਰ ਦੱਸਦੇ ਹਨ ਅਤੇ ਧਰਮ ਜਾਂ ਅਕਾਲ ਪੁਰਖ ਜਾਂ ਨਾਮ ਜਾਂ ਗੁਰਬਾਣੀ ਵਿੱਚ ਨੁਕਸ ਲੱਭਦੇ ਫਿਰਦੇ ਹਨ। ਜੇ ਉਹਨਾਂ ਦੀ ਇੱਛਾ ਮੁਤਾਬਕ ਰੱਬ ਕੰਮ ਨਾ ਕਰੇ ਤਾਂ ਉਹ ਰੱਬ ਤੋਂ ਵੀ ਆਕੀ ਹੋ ਜਾਂਦੇ ਹਨ। ਜੇ ਉਹਨਾਂ ਦੇ ਕਾਰਜ ਗੁਰਬਾਣੀ ਰਾਹੀਂ ਪੂਰੇ ਨਾ ਹੋਣ ਤਾਂ ਉਹ ਇਹ ਨਹੀਂ ਸਮਝਦੇ ਕਿ ਉਹਨਾਂ ਦੀ ਭਾਵਨਾ ਵਿੱਚ ਜਾਂ ਮਿਹਨਤ ਕਰਨ ਵਿੱਚ ਜਾਂ ਸਾਧਨਾ ਕਰਨ ਦੇ ਢੰਗ ਵਿੱਚ ਸਮੱਸਿਆ ਹੋ ਸਕਦੀ ਹੈ, ਬਲਕਿ ਉਹ ਤਾਂ ਇਹੋ ਹੀ ਕਹਿਣ ਲੱਗ ਪੈਂਦੇ ਹਨ ਕਿ ਗੁਰਬਾਣੀ ਰਾਹੀਂ ਕਾਰਜ ਹੋ ਹੀ ਨਹੀਂ ਸਕਦੇ, ਜਾਂ ਇਹ ਕਿ ਰੱਬ ਅਰਦਾਸਾਂ ਨਹੀਂ ਸੁਣਦਾ, ਜਾਂ ਇਹ ਕਿ ਗੁਰਬਾਣੀ ਸਮਝਣ ਵਾਸਤੇ ਹੈ, ਜਾਦੂ ਮੰਤਰ ਵਾਂਗ ਕਾਰਜ ਪੂਰੇ ਕਰਨ ਵਾਸਤੇ ਨਹੀਂ, ਜਾਂ ਹੋਰ ਇੱਦਾਂ ਦੀਆਂ ਊਲ ਜਲੂਲ ਗੱਲਾਂ। ਉਹ ਗੁਰਮਤਿ ਦੇ ਮਾਇਨੇ ਹੀ ਬਦਲ ਦਿੰਦੇ ਹਨ ਜਾਂ ਉੱਕਾ ਹੀ ਗੁਰਬਾਣੀ ਦੀ ਸ਼ਕਤੀ ਤੋਂ ਮੁਨਕਰ ਅਤੇ ਅਸ਼ਰਧਕ ਹੋ ਜਾਂਦੇ ਹਨ। ਗੁਰੂ ਜੀ ਕਿਰਪਾ ਕਰਨ, ਅਸੀਂ ਗੁਰਬਾਣੀ ਦੀ ਪਾਰਸ ਕਲਾ ਬਾਰੇ ਅਲੱਗ ਵੀਡੀਓ ਵਿੱਚ ਸਾਬਤ ਕਰਾਂਗੇ ਕਿ ਗੁਰਬਾਣੀ ਵਿੱਚ ਅਥਾਹ ਸ਼ਕਤੀ ਹੈ ਅਤੇ ਮਨੁੱਖ ਆਪਣੇ ਵਿਗੜੇ ਕਾਰਜ ਗੁਰਬਾਣੀ ਰਾਹੀਂ ਸਵਾਰ ਸਕਦਾ ਹੈ। ਜਿਵੇਂ ਬਿਜਲੀ ਰਾਹੀਂ ਬਲਬ ਜਗਾਉਣ ਲਈ ਇੱਕ ਮਰਿਆਦਾ ਅਤੇ ਬਿਜਲੀ ਦੇ ਅਸੂਲਾਂ ਮੁਤਾਬਕ ਤਾਰਾਂ, ਆਊਟਲੈਟ ਆਦਿ ਸੈੱਟ ਕਰਨੇ ਪੈਂਦੇ ਹਨ ਅਤੇ ਬਲਬ ਵੀ ਸਹੀ ਵਰਤਣਾ ਪੈਂਦਾ ਹੈ, ਇਸੇ ਤਰ੍ਹਾਂ ਨਾਮ ਬਾਣੀ ਰਾਹੀਂ ਕਾਰਜ ਸਿੱਧ ਕਰਨ ਲਈ ਵੀ ਕੁਝ ਅਸੂਲ ਧਾਰਨ ਕਰਨੇ ਪੈਂਦੇ ਹਨ, ਕੁਝ ਮਰਿਆਦਾ ਰੱਖਣੀ ਪੈਂਦੀ ਹੈ, ਫਿਰ ਜ਼ਰੂਰ ਹੀ ਸਰਬ ਕਾਰਜ ਸਿੱਧ ਹੋ ਜਾਂਦੇ ਹਨ। ਕਈ ਵਾਰੀ ਸੇਵਾ ਥੋਰੀ ਮੰਗਨ ਬਹੁਤਾ, ਮਹਿਲ ਨਾ ਪਾਵੈ ਕਹਿਤੋ ਪਹੁਤਾ ਵਾਲਾ ਵਰਤਾਰਾ ਵੀ ਹੁੰਦਾ ਹੈ। ਅਸੀਂ ਨਾਮ ਬਾਣੀ ਦੀ ਕਮਾਈ ਤਾਂ ਤਨਕ ਮਾਤਰ ਹੀ ਕਰਦੇ ਹਾਂ, ਪਰ ਫਲ ਬਹੁਤਾ ਚਾਹੁੰਦੇ ਹਾਂ। ਸਚਿਆਰ Sikh ਸੋ ਹੈ ਜੋ ਇਹ ਕਹੇ ਕਿ ਮੁਝ ਅਵਗਨ ਸ਼ਾ ਨਾਹੀ ਦੋਸ਼, ਭਾਵ ਮੇਰੇ ਵਿੱਚ ਹੀ ਔਗਣ ਹਨ ਕਿ ਮੈਥੋਂ ਨਾਮ ਬਾਣੀ ਰਾਹੀਂ ਕਾਰਜ ਸਿੱਧ ਨਹੀਂ ਹੁੰਦੇ, ਪਰ ਮੇਰੇ ਵਾਹਿਗੁਰੂ ਸਾਹਿਬ ਵਿੱਚ ਕੋਈ ਦੋਸ਼ ਨਹੀਂ ਹੈ। ਪਰ ਅਸੀਂ ਤਾਂ ਗੁਰਬਾਣੀ ਦੀ ਸ਼ਕਤੀ ਤੇ ਹੀ ਸ਼ੰਕਾ ਕਰਨ ਲੱਗ ਪੈਂਦੇ ਹਾਂ। ਕੀ ਸਾਡਾ ਨਿਸ਼ਚਾ ਬਿਜਲੀ ਵਾਲੇ ਦੇ ਬਿਜਲੀ ਵਿੱਚ ਨਿਸ਼ਚੇ ਨਾਲੋਂ ਵੀ ਘੱਟ ਹੈ? ਬਿਜਲੀ ਵਾਲਾ ਬਿਜਲੀ ਦੀ ਸ਼ਕਤੀ ਵਿੱਚ ਕਦੇ ਨੁਕਸ ਨਹੀਂ ਕੱਢਦਾ ਅਤੇ ਨਾ ਹੀ ਬਿਜਲੀ ਦੀ ਸ਼ਕਤੀ ਤੇ ਸ਼ੰਕਾ ਕਰਦਾ ਹੈ। ਪਰ ਅਸੀਂ ਛੋਟੀ ਜਿਹੀ ਗੱਲ ਤੇ ਆਪਣੇ ਮਾਲਕ, ਆਪਣੇ ਪਿਆਰੇ ਵਾਹਿਗੁਰੂ ਸਾਹਿਬ ਵਿੱਚ ਨੁਕਸ ਕੱਢਣ ਲੱਗ ਪੈਂਦੇ ਹਾਂ ਜਾਂ ਉਸ ਤੋਂ ਅਸ਼ਰਧਕ ਹੋ ਜਾਂਦੇ ਹਾਂ। ਸਾਡਾ ਵਿਸ਼ਵਾਸ ਬਹੁਤ ਹੀ ਕੱਚਾ ਹੈ ਅਤੇ ਰਹਿੰਦੀ ਖੂੰਹਦੀ ਕਸਰ ਅੱਜ ਕੱਲ੍ਹ ਦੇ ਨਵੀਨ ਪ੍ਰਚਾਰਕ ਕੱਢੀ ਜਾ ਰਹੇ ਹਨ, ਜੋ ਕਿ ਨਾਸਤਿਕਤਾ ਦਾ ਪ੍ਰਚਾਰ ਕਰਨ ਨੂੰ ਹੀ ਗੁਰਮਤਿ ਦਾ ਪ੍ਰਚਾਰ ਸਮਝੀ ਬੈਠੇ ਹਨ। ਗੁਰਬਾਣੀ ਤੋਂ ਲਾਭ ਉਠਾਉਣ ਲਈ ਕੁਝ ਕੁ ਗੱਲਾਂ ਦਾ ਖਿਆਲ ਰੱਖਣਾ ਜ਼ਰੂਰੀ ਹੈ, ਜੋ ਕਿ ਇਸ ਪ੍ਰਕਾਰ ਹਨ। ਅਕਾਲ ਪੁਰਖ ਦੇ ਹੋਣ ਤੇ, ਭਾਵ ਉਸ ਦੀ ਹੋਂਦ ਤੇ, ਉਸ ਦੇ ਸਰਬ ਕਲਾ ਸਮਰੱਥ ਹੋਣ ਤੇ ਅਤੇ ਉਸ ਦੇ ਦਿਆਲ ਹੋਣ ਤੇ ਅਟਲ ਅਤੇ ਪੱਕਾ ਯਕੀਨ ਰੱਖਣਾ ਲਾਜ਼ਮੀ ਹੈ।
ਜੇ ਅਸੀਂ ਅਕਾਲ ਪੁਰਖ ਨੂੰ ਮੰਨਦੇ ਹਾਂ ਪਰ ਉਸ ਨੂੰ ਸਮਰੱਥ ਨਹੀਂ ਮੰਨਦੇ ਤਾਂ ਕਾਰਜ ਨਹੀਂ ਹੋ ਸਕਦਾ। ਜੇ ਅਸੀਂ ਉਸ ਦੀ ਹੋਂਦ ਨੂੰ ਵੀ ਮੰਨੀਏ, ਉਸ ਨੂੰ ਸਮਰੱਥ ਵੀ ਮੰਨੀਏ, ਪਰ ਉਸ ਨੂੰ ਦਇਆਵਾਨ ਨਾ ਮੰਨੀਏ ਤਾਂ ਵੀ ਕਾਰਜ ਨਹੀਂ ਹੁੰਦਾ। ਸੋ ਅਕਾਲ ਪੁਰਖ ਦੇ ਗੁਣਾਂ ਨੂੰ ਸਮਝਣਾ ਜ਼ਰੂਰੀ ਹੈ ਅਤੇ ਇਹ ਸਮਝ ਕੇਵਲ ਗੁਰਬਾਣੀ ਦੇ ਵਿਚਾਰ ਤੋਂ ਹੋਣੀ ਹੈ। ਗੁਰਬਾਣੀ ਇੱਕਮਾਤਰ ਸੋਮਾ ਹੈ ਜਿੱਥੋਂ ਅਕਾਲ ਪੁਰਖ ਦੇ ਗੁਣਾਂ ਦਾ ਪਤਾ ਲੱਗ ਸਕਦਾ ਹੈ। ਅਕਾਲ ਪੁਰਖ ਦਾ ਸਹੀ ਸੁਭਾਅ ਸਮਝ ਕੇ ਹੀ ਦਿਲੋਂ ਅਰਦਾਸ ਹੋ ਸਕਦੀ ਹੈ। ਜੋ ਮੰਗ ਅਸੀਂ ਅਕਾਲ ਪੁਰਖ ਪਾਸੋਂ ਮੰਗਦੇ ਹਾਂ, ਉਹ ਜਾਇਜ਼ ਮੰਗ ਹੋਣੀ ਚਾਹੀਦੀ ਹੈ। ਨਾਜਾਇਜ਼ ਮੰਗ, ਜਿਵੇਂ ਕਿ ਕਿਸੇ ਦਾ ਨੁਕਸਾਨ ਮੰਗਣਾ ਜਾਂ ਵਾਧੂ ਮਾਇਆਵੀ ਪਦਾਰਥ ਮੰਗਣੇ ਜਾਂ ਹੋਰ ਗੁਰਮਤਿ ਦੇ ਉਲਟ ਕੁਝ ਮੰਗਣ ਵਾਲੀ ਮੰਗ ਕਾਮਯਾਬ ਨਹੀਂ ਹੋ ਸਕਦੀ, ਕਿਉਂਕਿ ਇੱਕ ਤਾਂ ਸਾਡਾ ਆਪਣਾ ਮਨ ਹੀ ਇਸ ਨੂੰ ਪੂਰੀ ਤਰ੍ਹਾਂ ਜਾਇਜ਼ ਮੰਗ ਨਾ ਹੋਣ ਕਰਕੇ ਪੂਰੀ ਸ਼ਿੱਦਤ ਨਾਲ ਨਹੀਂ ਮੰਗ ਸਕਦਾ ਅਤੇ ਦੂਜਾ ਅਕਾਲ ਪੁਰਖ ਵੀ ਵਿਵੇਕ ਬੁੱਧ ਦਾ ਸਾਗਰ ਹੈ, ਉਹ ਨਾਜਾਇਜ਼ ਮੰਗ ਜਿਸ ਨਾਲ ਸਾਡਾ ਨੁਕਸਾਨ ਹੁੰਦਾ ਹੋਵੇ ਕਿਵੇਂ ਮੰਨ ਸਕਦਾ ਹੈ। ਗੁਰਬਾਣੀ ਦੀ ਪਾਰਸ ਕਲਾ ਤੇ ਯਕੀਨ ਹੋਣਾ ਜ਼ਰੂਰੀ ਹੈ। ਸਾਡੇ ਵਿੱਚ ਅਤੇ ਸਾਡੇ ਵੱਲੋਂ ਮੰਗੀ ਜਾ ਰਹੀ ਵਸਤੂ ਵਿੱਚ ਜੋ ਰੁਕਾਵਟ ਹੁੰਦੀ ਹੈ, ਉਹ ਸਾਡੇ ਮਾੜੇ ਕਰਮ ਹੁੰਦੇ ਹਨ। ਨਾਮ ਗੁਰਬਾਣੀ ਦੇ ਪਰਸਨ ਸਦਕਾ ਮਾੜੇ ਕਰਮਾਂ ਦਾ ਨਾਸ ਹੋ ਜਾਂਦਾ ਹੈ, ਜਿਸ ਕਾਰਨ ਮੰਗ ਪੂਰੀ ਹੋ ਜਾਂਦੀ ਹੈ। ਨਾਮ ਬਾਣੀ ਦੀ ਪਾਰਸ ਕਲਾ ਨਾਲ ਵੱਡੇ ਵੱਡੇ ਮਾੜੇ ਕਰਮ ਵੀ ਸੁਆਹ ਹੋ ਜਾਂਦੇ ਹਨ। ਗੁਰਬਾਣੀ ਤੇ ਅਥਾਹ ਯਕੀਨ ਹੋਣਾ ਚਾਹੀਦਾ ਹੈ, ਤਾਂ ਹੀ ਗੁਰਬਾਣੀ ਅਸਰ ਕਰਦੀ ਹੈ। ਨਾਮ ਗੁਰਬਾਣੀ ਨੂੰ ਧਿਆਨ ਨਾਲ ਪੜ੍ਹਨਾ ਅਤੇ ਸੁਣਨਾ ਲਾਜ਼ਮੀ ਹੈ। ਧਿਆਨ ਨਾਲ ਸੁਣਨ ਲਈ ਹੋਰ ਫੁਰਨੇ ਰੋਕਣੇ ਪੈਂਦੇ ਹਨ ਤਾਂ ਕਿ ਗੁਰਬਾਣੀ ਹਿਰਦੇ ਅੰਦਰ ਪ੍ਰਵੇਸ਼ ਕਰ ਸਕੇ। ਧਿਆਨ ਲਾਉਣ ਤੋਂ ਬਿਨਾਂ ਗੁਰਬਾਣੀ ਦਾ ਪਾਠ ਕਰਨਾ ਇੱਦਾਂ ਹੈ ਜਿਵੇਂ ਕੋਈ ਟਰੈਕਟਰ ਖੇਤ ਵਿੱਚ ਹਲ ਉੱਪਰ ਚੱਕ ਕੇ ਚਲਾਈ ਜਾਵੇ ਅਤੇ ਇਹ ਸੋਚੇ ਜ਼ਮੀਨ ਵਾਹੀ ਕਿਉਂ ਨਹੀਂ ਜਾ ਰਹੀ। ਜ਼ਮੀਨ ਤੇ ਤਾਂ ਵਾਹੀ ਜਾਵੇਗੀ ਜੇ ਹਲ ਥੱਲੇ ਜ਼ਮੀਨ ਵਿੱਚ ਗੱਡ ਕੇ ਟਰੈਕਟਰ ਚੱਲੇਗਾ। ਹਲ ਉੱਪਰ ਚੱਕ ਕੇ ਭਾਵੇਂ ਟਰੈਕਟਰ ਜਿੰਨਾ ਮਰਜ਼ੀ ਖੇਤ ਵਿੱਚ ਫਿਰੀ ਜਾਵੇ, ਜ਼ਮੀਨ ਵਾਹੀ ਨਹੀਂ ਜਾਵੇਗੀ। ਇਸੇ ਤਰ੍ਹਾਂ ਹੀ ਗੁਰਬਾਣੀ ਦੇ ਪਾਠ ਦਾ ਲਾਹਾ ਅਤੇ ਪੂਰਾ ਫਾਇਦਾ ਤਾਂ ਮਿਲੇਗਾ ਜੇ ਪਾਠ ਕਰਦੇ ਹੋਏ ਧਿਆਨ ਲਾ ਕੇ ਗੁਰਬਾਣੀ ਦਾ ਪਾਠ ਸੁਣਿਆ ਜਾਵੇਗਾ। ਧਿਆਨ ਨਾਲ ਕੀਤੇ ਪਾਠ ਨਾਲ ਸਿੱਖ ਸਭ ਕੁਝ ਹਾਸਲ ਕਰ ਸਕਦਾ ਹੈ। ਮੁੱਢਲਾ ਜੀਵਨ ਸਵੱਛ ਬਣਾਉਣਾ। ਅੰਮ੍ਰਿਤਧਾਰੀ ਗੁਰਸਿੱਖ ਨੂੰ ਪੂਰਨ ਤੌਰ ਤੇ ਰਹਿਤਧਾਰੀ ਹੋ ਕੇ ਭਜਨ ਬੰਦਗੀ ਕਰਨੀ ਚਾਹੀਦੀ ਹੈ, ਤਾਂ ਹੀ ਸਾਧਨਾ ਦਾ ਪੂਰਾ ਫਲ ਮਿਲਦਾ ਹੈ। ਜੋ ਹਾਲੇ ਅੰਮ੍ਰਿਤਧਾਰੀ ਨਹੀਂ ਹਨ ਪਰ ਗੁਰਬਾਣੀ ਰਾਹੀਂ ਗੁਰੂ ਨਾਨਕ ਦੇ ਦਰ ਤੋਂ ਮਨ ਇੱਛਤ ਫਲ ਪ੍ਰਾਪਤ ਕਰਨਾ ਚਾਹੁੰਦੇ ਹਨ, ਉਹਨਾਂ ਨੂੰ ਘੱਟੋ ਘੱਟ ਇਹ ਕਰਨਾ ਚਾਹੀਦਾ ਹੈ ਕਿ ਜੋ ਕੁਰਹਿਤਾਂ ਅਤੇ ਬੱਜਰ ਕੁਰਹਿਤਾਂ ਗੁਰਮਤਿ ਵਿੱਚ ਮਨ੍ਹਾ ਹਨ, ਜਿਵੇਂ ਕਿ ਕੇਸਾਂ ਰੋਮਾਂ ਦੀ ਬੇਅਦਬੀ, ਨਸ਼ਾ ਕਰਨਾ, ਮਾਸ, ਸ਼ਰਾਬ, ਤੰਬਾਕੂ ਦਾ ਸੇਵਨ ਕਰਨਾ ਆਦਿ, ਉਹ ਛੱਡ ਕੇ ਗੁਰਬਾਣੀ ਦਾ ਪਾਠ ਧਿਆਨ ਲਾ ਕੇ ਕਰਨਾ ਚਾਹੀਦਾ ਹੈ। ਫੇਰ ਦੇਖਿਓ ਕਿਵੇਂ ਗੁਰਬਾਣੀ ਦਾ ਅਸਰ ਹੋਵੇਗਾ।
ਗੁਰੂ ਸਾਹਿਬ ਜੀ ਕਿਰਪਾ ਕਰਨ, ਆਪਾਂ ਅਕਾਲ ਪੁਰਖ ਤੇ ਪੂਰਾ ਵਿਸ਼ਵਾਸ ਕਾਇਮ ਰੱਖੀਏ ਅਤੇ ਆਪਣੇ ਅੰਦਰੋਂ ਕਮੀਆਂ ਦੂਰ ਕਰਕੇ ਨਾਮ ਬਾਣੀ ਦੀ ਸਾਧਨਾ ਕਰਕੇ ਮਨ ਬਾਂਛਤ ਫਲ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।